ਬਾਤ ਆ, ਹਰ ਦੁੱਖ ਸੁੱਖ ਦੇ ਵਿੱਚ ਮੈਂ ਫੇਰ ਵੀ ਤੁਹਾਡੇ ਨਾਲ ਖੜੂੰਗਾ, ਕਿਉਂਕਿ ਮੈਂ ਐਡਾ ਰੱਬ ਤਾਂ ਹੈ ਨਹੀਂ ਮੈਂ ਹਰੇਕ ਦਾ ਕਰ ਸਕਾਂ, ਪਰ ਜਿਹੜਾ ਆਪਣਾ ਭਰਾਵਾਂ ਦੇ ਤੌਰ ਤੇ ਹੁੰਦਾ, ਸੁੱਖ ਦੁੱਖ ਦੀ ਸਾਂਝ ਹੁੰਦੀ ਆ, ਉਹਦੇ ਵਿੱਚ ਵੀ ਸ਼ਰੀਕ ਹੋ ਜਾਣਾ, ਇਹ ਵੀ ਇੱਕ ਵੱਡਾ ਕਾਰਜ ਹੋ ਜਾਂਦਾ ਵਾ। ਸੋ ਇਸ ਕਰਕੇ ਬਲਾਕ ਸੰਮਤੀ ਮੈਂਬਰ ਤੁਸੀਂ ਵਾਰਡ ਬਣਾ ਲਿਆ, ਵਧੀਆ ਕੀਤਾ। ਪਾਵਰ ਉਹਦੇ ਕੋਲ ਵੀ ਸਰਪੰਚ ਤੋਂ ਵੱਧ ਹੁੰਦੀ ਆ, ਜੇ ਉਹ ਢੰਗ ਦੇ ਨਾਲ ਚੱਲੇ। ਜੇ ਜ਼ਿਲ੍ਹਾ ਪ੍ਰੀਸ਼ਦ ਬਣ ਜਾਂਦਾ, ਜੇ ਆਪਣੀ ਪਾਰਟੀ ਦਾ ਬਣ ਜਾਂਦਾ, ਸਾਲ 'ਚ 5-6 ਕਰੋੜ ਰੁਪਈਆ ਉਹ ਆਪਦੇ ਪਿੰਡ 'ਚ ਲਾ ਸਕਦਾ ਵਾ। ਹੁਣ ਤੁਸੀਂ ਦੇਖ ਲਿਓ ਵੀ ਜਿਹਨੂੰ ਤੁਹਾਡੇ ਨਗਰ 'ਚ 102 ਵੋਟਾਂ ਪਈਆਂ ਨਾ ਝਾੜੂ ਵਾਲਿਆਂ ਨੂੰ, ਹੁਣ ਤੁਸੀਂ ਉਹਨੂੰ ਆਖਿਓ, ਉਹਨੂੰ ਇਹ ਗੱਲ ਸਵਾਲ ਤੁਸੀਂ ਕਰਿਓ, ਤੁਸੀਂ ਉਹਨੂੰ ਵੋਟ ਪਾ ਕੇ ਜਿਤਾਇਆ ਵਾ, ਉਸੇ ਭਾਈ ਤੂੰ ਸਾਲ ਦੇ ਵਿੱਚ ਸਾਡੇ ਪਿੰਡ ਨੂੰ ਕਿੰਨੀ ਗ੍ਰਾਂਟ ਦਿੱਤੀ ਹੈ? ਉਹ ਸਰਕਾਰ ਨੇ ਤਾਂ 4 ਸਾਲਾਂ 'ਚ ਨਹੀਂ ਤੁਹਾਨੂੰ ਕੁਝ ਦਿੱਤਾ, ਜਿਹੜਾ ਖਾਸ ਸਾਰੀ ਸਰਕਾਰ ਸੀਗੀ। ਤੇ ਹੁਣ ਜਿਹੜਾ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਤੁਸੀਂ ਬਣਾਇਆ ਰਸੂਲਪੁਰ ਵਾਲਾ, ਘਨੱਟਪੁਰ ਵਾਲੇ ਜਿਹੜੇ ਵੋਟਾਂ ਪਾਈਆਂ, ਉਹ ਤੁਹਾਡਾ ਫਰਜ਼ ਆ ਵੀ ਸਾਡੇ ਪਿੰਡ 'ਚ ਕਿੰਨਾ ਪੈਸਾ ਲੈ ਕੇ ਆਉਂਦਾ। ਮੈਂ ਵਾਅਦਾ ਕੀਤਾ ਸੀ, ਕਲੇਰ ਸਾਹਿਬ ਉੱਥੇ ਬੈਠੇ ਆ,
ਮੇਰੀ ਕੋਈ ਓਡੀ ਔਕਾਤ ਤਾਂ ਹੈ ਨਹੀਂ ਜਿੱਡਾ ਤੁਸੀਂ ਮੈਨੂੰ ਮਾਣ ਪਾਰਟੀ ਨੇ ਦਿੱਤਾ, ਪਰ ਮੈਂ ਮਹਾਰਾਜ ਦੀ ਹਜ਼ੂਰੀ 'ਚ ਜਾਂ ਸੰਗਤ ਦੇ ਵਿੱਚ ਕਹਿਣਾ ਵੀ ਜੇ ਤੁਸੀਂ ਮੈਨੂੰ ਮਾਣ ਮਿਲ ਜਾਂਦਾ, ਮੈਂ 14 ਪਿੰਡਾਂ ਦੇ ਵਿੱਚ ਜਿੱਡਾ ਕਾਰਜ ਮੈਂ ਆਪਦੇ ਨਗਰ ਵਿੱਚ ਕਰਦਾ ਕਰਨਾ, ਉਦੋਂ ਵੱਧ ਚੜ੍ਹ ਕੇ ਦੂਜੇ ਨਗਰਾਂ ਦਾ ਮਾਣ ਕਰੂੰਗਾ।
ਇਹ ਹਰੇਕ ਬੰਦਾ ਨਹੀਂ ਹੁੰਦਾ, ਹਰੇਕ ਜਦੋਂ ਕੋਈ ਬਣ ਜਾਂਦਾ ਨਾ, ਉਹ ਆਪਦਾ ਸੋਚਣ ਲੱਗ ਜਾਂਦਾ। ਪਾਵਰ ਤੁਸੀਂ ਦਿੱਤੀ ਆ, ਲੋਕਾਂ ਦੀ ਪਾਵਰ ਦੇ ਨਾਲ ਬੰਦਾ ਬਣਦਾ ਵਾ। ਤੁਸੀਂ ਧਰਤੀ ਤੋਂ ਆਕਾਸ਼ ਤੇ ਚੜ੍ਹਾ ਸਕਦੇ ਆ, ਐਡੀ ਪਾਵਰ ਆ ਤੁਹਾਡੇ ਕੋਲ ਪਰਚੀ ਦੀ। ਜਿਹੜਾ ਚੜ੍ਹਿਆ ਹੋਇਆ ਉਹਨੂੰ ਥੱਲੇ ਵੀ ਤੁਹਾਡੇ ਵਿੱਚ ਪਾਵਰ ਆ। ਇਸ ਕਰਕੇ ਕਦੇ ਵੀ ਵੋਟ ਪਾਉਣ ਵੇਲੇ ਨਾ ਇਹ ਜ਼ਰੂਰ ਸੋਚਿਆ ਕਰੋ, ਕਿਉਂ ਨਹੀਂ ਵੀ ਆਪਾਂ ਲੋਕ ਲੱਜਾ ਤੇ ਫਲਾਣੇ ਨੇ ਕਹਿਤਾ, ਫਲਾਣੇ ਨੇ ਕਹਿਤਾ। ਚੰਗੇ ਬੰਦਿਆਂ ਦੀ ਤੁਸੀਂ ਚੋਣ ਕਰਿਆ ਕਰੋ। ਕਲੇਰ ਸਾਹਿਬ ਆਪਣੇ ਕੋਲੇ ਬੈਠੇ ਆ, ਕਈ ਸਾਲ ਹੋ ਗਏ ਆ,
ਕੋਈ ਇੱਕ ਬੰਦਾ ਇਹਨਾਂ ਵੱਲੋਂ ਉਂਗਲ ਕਰਕੇ ਦਿਖਾ ਦਿਓ ਕਿਸੇ ਤੋਂ ਇੱਕ ਪੈਸਾ ਵੀ ਰਿਸ਼ਵਤ ਦਾ ਲਿਆ ਹੋਵੇ। ਜਾਂ ਮਾਰਕੀਟ ਦੀਆਂ, ਹਠੂਰ ਮਾਰਕੀਟ ਕਮੇਟੀ ਆ, ਉੱਥੋਂ ਦਾ ਚੇਅਰਮੈਨ ਡੱਲੇ ਦਾ ਵਾ, ਉੱਥੇ ਲਾਲਿਆਂ ਨੂੰ ਜਾ ਕੇ ਪੁੱਛੋ ਵੀ ਸਾਡੇ ਨਾਲ ਉਹਨਾਂ ਨੇ ਹਾਲ ਕੀ ਕੀਤਾ। ਇਸ ਕਰਕੇ ਇਹ ਬਹੁਤ ਵੱਡੀ ਤਾਕਤ ਹੁੰਦੀ ਆ ਪਰਚੀ ਦੀ। ਇੱਕ ਤਾਂ ਅਸੀਂ ਇਹ ਲੋਕ ਸੋਚਦੇ ਹਾਂ, ਚੱਲ ਛੱਡੋ ਯਾਰ, ਕੀ ਪਰਚੀ ਪਾਉਣੀ ਆ, ਇਹ ਆਪਣੇ ਵਿੱਚੋਂ ਕੱਢੋ। ਪਰਚੀ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਆ, ਉਹਦੇ ਨਾਲ ਬਹੁਤ ਮਾਣ ਮਿਲ ਜਾਂਦਾ। ਸੋ ਭਾਈ, ਮੈਂ ਤਾਂ ਫੇਰ ਵੀ ਬੇਸ਼ੱਕ ਦੀ ਮੈਂ ਦੂਸਰੇ ਨੰਬਰ ਤੇ ਰਿਹਾ, ਕੁਝ ਵੋਟਾਂ ਤੇ ਪਿੱਛੇ ਰਹਿ ਗਿਆ, ਫੇਰ ਵੀ ਤੁਹਾਡੇ ਨਗਰ ਦਾ, ਲੰਮੇ ਜੱਟਪੁਰੇ ਵਾਲਿਆਂ ਦਾ, ਭੰਮੀਪੁਰੇ ਦਾ ਬੰਦਾ ਖੁਦ ਖੜ੍ਹਾ ਸੀਗਾ, ਪਰ ਉੱਥੋਂ ਵੀ ਮੈਨੂੰ ਭਾਈ ਬੂਟਾ ਸੋਹਣ, ਪਾਲਾ ਸੋਹਣਾ ਨੇ ਇੰਨੀ ਮਿਹਨਤ ਕੀਤੀ, ਉਹਦੇ ਬਰਾਬਰ ਜਿਤਾਇਆ। ਸਾਡੇ ਪਿੰਡ ਨੇ ਇੰਨਾ ਮੈਨੂੰ ਮਾਣ ਦਿੱਤਾ, ਦੋਨੇ ਪਾਰਟੀਆਂ ਦੀਆਂ ਇਕੱਠੀਆਂ ਵੋਟਾਂ ਵੀ ਪਾ ਕੇ ਦੇਖ ਲਓ, ਮੇਰੇ ਬਰਾਬਰ ਫੇਰ ਨਹੀਂ ਆਉਂਦਾ। ਆਪਦਾ ਜਿਹੜਾ ਹੁੰਦਾ, ਉਹ ਆਪਦਾ ਹੀ ਹੁੰਦਾ। ਇਸ ਕਰਕੇ ਮੈਂ ਅੱਜ ਫੇਰ ਭਾਈ, ਮੈਂ ਤਾਂ ਆਖਿਆ ਸੀਗਾ।
ਸਰਦਾਰ ਅੰਗਰੇਜ਼ ਸਿੰਘ ਦੇ ਘਰ ਵਿਖੇ ਪਹਿਲਾਂ ਵੀ ਆਪਾਂ ਮੀਟਿੰਗ ਕੀਤੀ ਸੀ। ਸਰਦਾਰ ਭਜਨ ਸਿੰਘ ਜੀ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀ ਵਾਸਤੇ ਚੋਣ ਲੜੀ ਆ ਬੀਬੀ ਜੀਆਂ ਦੇ ਘਰੋਂ, ਤੇ ਹਰਪ੍ਰੀਤ ਸਿੰਘ ਬਲਾਕ ਸੰਮਤੀ ਦੇ ਮੈਂਬਰ ਆਪਾਂ ਇੱਥੋਂ ਚੁਣੇ। ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਜਥੇਦਾਰ ਸਾਹਿਬ ਤੇ ਸਾਰੀ ਸਮੁੱਚੀ ਟੀਮ ਦਾ, ਸਰਦਾਰ ਪ੍ਰਗਟ ਸਿੰਘ ਬੈਠੇ ਆ, ਤੇ ਮੇਰੀਓ ਭੈਣੋ, ਭਰਾਓ, ਬਜ਼ੁਰਗੋ, ਨੌਜਵਾਨੋ, ਧੰਨਵਾਦ ਕਰਨ ਵਾਸਤੇ ਅੱਜ ਤੁਹਾਡੇ ਕੋਲ ਆਏ। ਇਹਨੂੰ ਮਿਲੀਆਂ ਝਾੜੂ ਪਾਰਟੀ ਦੀ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਬਹੁਤ ਵੱਡਾ ਮਾਣ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਜਥੇਦਾਰ ਸਾਹਿਬ, ਜਦੋਂ ਮੈਂ ਆਇਆ ਨਾ ਇੱਥੇ, ਤੇ ਜਥੇਦਾਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਇਸ ਇਲੈਕਸ਼ਨ ਲੜੀ ਸੀ, ਜਦੋਂ ਮੈਨੂੰ ਐਮਐਲਏ ਬਣਾਇਆ। ਤੇ ਮੈਂ ਅੱਜ ਇਸ ਮੀਟਿੰਗ ਦੇ ਵਿੱਚ ਭਾਵੇਂ ਆਪਣਾ ਪਰਿਵਾਰ ਬੈਠਾ ਸਾਰਾ, ਤੁਹਾਡਾ ਧੰਨਵਾਦ ਜ਼ਰੂਰ ਕਰਨਾ ਚਾਹਾਂਗਾ ਜਥੇਦਾਰ ਸਾਹਿਬ ਕਿ ਜੇ ਦਾਸ ਤੋਂ 2012 ਤੋਂ 17 ਤੱਕ ਐਮਐਲਏ ਰਿਹਾ, ਬਹੁਤ ਵੱਡਾ ਯੋਗਦਾਨ ਇਹਨਾਂ ਦਾ ਤੇ ਇਸ ਨਗਰ ਦਾ, ਸਰਪੰਚ ਸਾਹਿਬ ਵੀ ਨਾਲ ਸੀ ਉਦੋਂ, ਤੇ ਸਾਰੀ ਟੀਮ ਦਾ ਮੈਂ ਕਹਾਂਗਾ ਕਿ ਤੁਹਾਡਾ ਧੰਨਵਾਦ। ਤੇ ਉਦੋਂ ਤਾਂ ਹੁਣ ਤਾਂ ਫੋਨ ਆ ਗਿਆ, ਉਦੋਂ ਤਾਂ ਫੋਨ ਵੀ ਨਹੀਂ ਸੀਗੇ। ਉਦੋਂ ਆਪ ਜਾਣਾ, ਸਾਈਕਲ ਤੇ ਜਾਣਾ, ਸਕੂਟਰ ਤੇ ਜਾਣਾ, ਮੋਟਰਸਾਈਕਲ ਤੇ ਜਾਣਾ, ਕੱਲੇ ਕੱਲੇ ਪਿੰਡ ਜਾ ਕੇ ਗੇੜੇ ਕੱਢਣੇ, ਮਿਲਣਾ, ਬੜੀ ਵੱਡੀ ਸੇਵਾ ਹੈ ਇਹਨਾਂ ਦੀ। ਅਸੀਂ ਤਾਂ ਮਤਲਬ ਇਹ ਹੈ ਕਿ ਕੰਮ ਕਾਰ ਇਹਨਾਂ ਨੇ ਕੀਤਾ, ਫਲ ਅਸੀਂ ਭੁਗਤ ਰਹੇ, ਮਤਲਬ ਫਲ ਅਸੀਂ ਜਿਹੜਾ ਹੈਗਾ ਉਹ ਖਾ ਰਹੇ ਕਹਿੰਦੇ ਵੀ ਫਲ ਸਾਨੂੰ ਮਿਲ ਰਿਹਾ। ਜਥੇਦਾਰ ਸਾਹਿਬ, ਤੁਹਾਡਾ ਧੰਨਵਾਦ। ਜਿਸ ਤਰੀਕੇ ਨਾਲ ਤੁਸੀਂ ਆ ਦੇਖੋ, ਅੱਜ ਇੰਨੀ ਠੰਡ ਸੀ, ਇਸ ਠੰਡ ਦੇ ਬਾਵਜੂਦ ਵੀ ਆ ਮੇਰੀਆਂ ਭੈਣਾਂ ਬੈਠੀਆਂ, ਬੱਚੇ ਬੈਠੇ ਆ, ਨੌਜਵਾਨ ਬੈਠੇ ਆ, ਬਜ਼ੁਰਗ ਬੈਠੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।